ਸਾਡੇ ਐਸੀ ਪਰਿਵਾਰ ਦੇ ਵਿੱਚ ਸਰਪੰਚੀ ਆਈ ਆ। ਕੁਛ ਕੁ ਇੱਥੇ ਗਮਦੂਰ ਸਿੰਘ ਪੱਪੂ ਵਰਗੇ, ਹਰਵਿੰਦਰ ਸਿੰਘ ਜੱਜੀ ਵਰਗੇ, ਇਹਨਾਂ ਤੋਂ ਸਾਡੀ ਸਰਪੰਚੀ ਹਜਮ ਨਹੀਂ ਹੋਈਗੀ। ਪਹਿਲਾਂ ਵੀ ਇਹਨਾਂ ਨੇ ਥੋੜੀ ਜਿਹੀ ਗੱਲ ਨੂੰ ਲੈ ਕੇ ਖਾਲੀ ਦਾ ਇਸ਼ੂ ਬਣਾ ਕੇ ਇੰਨਾ ਚੰਦਭਾਨ ਤੇ ਗਰੀਬਾਂ ਤੇ ਮਜ਼ਦੂਰਾਂ ਤੇ ਕਿੰਨੇ ਸਤੱਦ ਢਾਇਆ ਗਿਆ ਸੀਗਾ, ਤੇ ਇਸ ਕਰਕੇ ਹੁਣ ਵੀ ਉਸੇ ਗੱਲ ਨੂੰ ਲੈ ਕੇ ਸਰਪੰਚੀ ਵਾਲੀ ਤੇ ਫਿਰ ਦੁਬਾਰੇ ਆ ਗਏ ਆ। ਭਗਵੰਤ ਮਾਨ ਕਹਿੰਦਾ ਹੁੰਦਾ ਸੀ ਜਿਹੜਾ ਵੀ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੇ ਅੱਜ ਸਾਡੇ ਘਰ ਦੇ ਵਿੱਚ ਰੋਟੀ ਵੀ ਇਹਨਾਂ ਨੇ ਪਕਾਉਣੀ ਸਾਡੇ ਘਰ ਦੇ ਵਿੱਚ ਬ- ਬੇਹੱਦ ਕਰ ਰੱਖੀ ਆ। ਅਸੀਂ ਸਾਡੇ ਘਰ ਦੇ ਵਿੱਚ ਰੋਟੀ ਵੀ ਸਾਡੀ ਬੰਦ ਹੋਈ ਪਈ ਆ।
ਜਦੋਂ ਇਹ ਕੰਮ ਕਰਨਾ ਚਾਹੁੰਦੇ ਆ, ਫਿਰ ਪ੍ਰਬੰਧਕ ਲਾਉਣ ਦੀ ਕੀ ਜ਼ਰੂਰਤ ਆ? ਬਣਦਾ ਤਾਂ ਇਹ ਆ ਕਿ ਜਿਹੜੇ ਇਹਨਾਂ ਦੇ ਕੰਮ ਦੇ ਵਿੱਚ ਅੜਿੱਕਾ ਲਾ ਰਹੇ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਜਿਹੜੇ ਲੋਕ ਇਹਨਾਂ ਦੇ ਕੰਮ 'ਚ ਅੜਿੱਕਾ ਲਾ ਰਹੇ ਆ, ਉਹਨਾਂ ਦੀ ਪਿੱਠ ਤੇ ਖੜ ਕੇ ਐਮਐਲਏ ਜਿਹੜਾ ਪ੍ਰਸ਼ਾਸਨ ਦੇ ਉੱਪਰ ਦਬਾਅ ਪਾ ਰਿਹਾ ਕਿ ਇਸ ਪਿੰਡ ਦੇ ਵਿੱਚ ਆਪਾਂ ਜਿਹੜਾ ਪ੍ਰਬੰਧਕ ਲਾਉਣਾ ਤੇ ਜਿਹੜਾ ਗਮਦੂਰ ਹਰਾਂ ਤੇ ਜੈਜੀ ਹਰਾਂ ਦੀ ਜਿਹੜੀ ਧੌਣ ਦੇ ਵਿੱਚ ਕਿੱਲਾ ਵੀ ਉਹ ਇਸੇ ਤਰ੍ਹਾਂ ਰਹਿ ਜੇ।
ਬਾਈ, ਜਦੋਂ ਐਮਐਲਏ ਅਮੋਲਕ ਸਿੰਘ ਨੂੰ ਸਾਡੇ ਚੈਨਲ ਦੁਆਰਾ ਪੁੱਛਿਆ ਜਾਂਦਾ ਵੀ ਤੁਸੀਂ ਉੱਥੇ ਪ੍ਰਬੰਧਕ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਇਹ ਕਹਿੰਦੇ ਆ ਮੈਂ ਸਿਆਸਤ ਸਿਆਸਤ ਛੱਡ ਦੂੰਗਾ ਜੇ ਉੱਥੇ ਕੋਈ ਪ੍ਰਬੰਧਕ ਲੱਗ ਗਿਆ।
ਸਾਡਾ ਆਮ ਆਦਮੀ ਪਾਰਟੀ ਦਾ ਕੋਈ ਕੁਲਦੀਪ ਸਿੰਘ ਪ੍ਰਬੰਧਕ ਲੱਗ ਗਿਆ ਤਾਂ ਮੈਂ ਸਿਆਸਤ ਛੱਡ ਦੂੰਗਾ।
ਜੀ।
ਬਿਲਕੁਲ ਗਮਦੂਰ ਸਿੰਘ ਪੱਪੂ ਵਰਗਿਆਂ ਦੇ ਨਾਲ ਖੜਾ ਹੋਇਆਗਾ, ਤੇ ਉਹਨਾਂ ਨੂੰ ਜੋ ਮੀਟਿੰਗ ਹੁੰਦੀ ਹੈ ਸਾਡੀ, ਜਿਵੇਂ ਡੀਡੀਪੀ ਦੇ ਲਾ ਲਓ, ਐਸਡੀਐਮ ਦੇ ਲਾ ਲਓ, ਤੇ ਕੋਈ ਵੀ ਪ- ਪੰਚਾਇਤ ਮੈਂਬਰ ਜਿਹੜੇ ਹੁੰਦੇ, ਜਦੋਂ ਮੀਟਿੰਗ ਸਾਰੇ ਪਹੁੰਚ ਜਾਂਦੇ ਆ, ਤੇ ਇਸ ਕਰ- ਕਰਕੇ ਤੇ ਮੀਟਿੰਗ ਵੀ ਕੈਂਸਲ ਕਰਵਾਈ ਗਈ। ਸਾਡੀ ਬਾਈ ਤਰੀਕ ਨੂੰ ਮੀਟਿੰਗ ਸੀਗੀ ਤੇ ਉਹਦੇ ਕੈਂਸਲ ਕਰਵਾਈ ਗਈ।
ਐਮਐਲਏ ਮੋਲਕ ਦੀ ਸ਼ਹਿ ਤੇ ਹੀ ਹੋਇਆ ਸਾਰਾ ਕੁਝ ਹੋਇਆ ਜਿਹੜਾ। ਹੁਣ ਵੀ ਐਮਐਲਏ ਮੋਲਕ ਪਿੰਡ ਦੇ ਵਿੱਚ ਸੁਨੇਹੇ ਭੇਜਦਾ, ਗਮਦੂਰ ਸਿੰਘ ਪੱਪੂ ਕੇ ਤੇ ਹਰਵਿੰਦਰ ਸਿੰਘ ਜੈਜੀ ਕੇ ਜਿਹੜੇ ਸੁਨੇਹੇ ਭੇਜਦੇ ਆ, ਲੋਕਾਂ ਨੂੰ ਕਹਿੰਦੇ ਆ ਕਿ ਸੱਤਰ ਲੱਖ ਦੀ ਗ੍ਰਾਂਟ ਅਸੀਂ ਦਵਾ ਦਾਂਗੇ ਐਮਐਲਏ ਮੋਲਕ ਤੋਂ। ਹੁਣ ਦੇਖੋ ਐਮਐਲਏ ਮੋਲਕ ਦਾ ਰੋਲ ਹੈ ਜਾਂ ਨਹੀਂ। ਗਮਦੂਰ ਸਿੰਘ ਪੱਪੂ ਕੇ ਨਾ ਪੰਚਾਇਤ ਮੈਂਬਰ ਆ, ਨਾ ਕਿਸੇ ਹੋਰ ਅਹੁਦੇ ਤੇ ਆ, ਕਿ ਐਮਐਲਏ ਮੋਲਕ ਤੋਂ ਉਹ ਗ੍ਰਾਂਟ ਦਵਾਉਣਗੇ ਸੱਤਰ ਲੱਖ ਰੁਪਏ?
ਮੋਲਕ ਕਰ ਰਿਹਾਗਾ, ਬਿਲਕੁਲ ਗਮਦੂਰ ਸਿੰਘ ਜੱਜੀ ਵਰਗਿਆਂ ਦੇ ਨਾਲ ਖੜਾਗਾ ਤੇ ਇਹਨੂੰ ਰੋਕਣਾ ਚਾਹੀਦਾਗਾ। ਮੈਂ ਕਹਿਣਾ ਚਾਹੁੰਦੀ ਹਾਂ ਵੀ ਸਾਡੇ ਪਿੰਡ ਦੇ ਵਿੱਚ ਜੋ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਪ੍ਰਬੰਧਕ ਵਾਲੀ, ਤੇ ਇਸ ਕਰਕੇ ਮੈਥੋਂ ਬਰਦਾਸ਼ਤ ਨਹੀਂ ਹੋਣੀਗੀ ਵੀ ਜੋ ਵੀ ਸਾਡੇ ਪਿੰਡ ਦੇ ਵਿੱਚ ਹੋਊਗਾ ਤੇ ਇਹਦੇ ਇਲਜ਼ਾਮ ਗਮਦੂਰ ਸਿੰਘ ਪੱਪੂ ਵਰਗੇ ਤੇ ਮੋਲਕ ਭੁਗਤੂਗਾ।
ਹੋਰ ਵੀ ਪਹਿਲਾਂ ਵੀ ਮੀਟਿੰਗਾਂ ਹੋਈਆਂ, ਜਿਹੜੇ ਪੰਚਾਇਤ ਮੈਂਬਰ ਆ ਉਹਨਾਂ ਨੂੰ ਵੀ ਦਫ਼ਤਰ ਦੇ ਵਿੱਚ ਬੁਲਾ ਕੇ ਐਮਐਲਏ ਮੋਲਕ ਨੇ ਇਹ ਕਿਹਾ ਕਿ ਮਤਿਆਂ ਤੇ ਸਾਈਨ ਨਹੀਂ ਕਰਨੇ।
ਪਹਿਲਾਂ ਤਾਂ ਸਾਡੇ ਮਜ਼ਦੂਰਾਂ ਨੂੰ ਕੁੱਟ-ਕੁੱਟ ਕੇ ਬੁਰਾ ਹਾਲ ਕੀਤਾ, ਉਹਨੇ ਆਪਦਾ ਪੈਸੇ ਦਾ ਹਕਾਰ ਦਿਖਾਇਆ। ਹੁਣ ਉਹ ਜਿਹੜੇ ਹੋਰਾਂ ਨੂੰ ਰਵਾ ਰਿਹਾ, ਪਹਿਲਾਂ ਤਾਂ ਆਪਦੀ ਕੁਰਕਰੀ ਕਰਾ ਲਈ, ਹੁਣ ਉਹਨਾਂ ਦੀ ਵੀ ਕਰਾਉਣਾ ਚਾਹੁੰਦਾ।
ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੀ ਕੱਲ ਦੀ ਮੀਟਿੰਗ ਦੇ ਵਿੱਚ ਜੇ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰਬੰਧਕ ਵਾਲੀ ਤੁਸੀਂ ਹਰਕਤ ਕੀਤੀ ਚੰਦਭਾਨ ਦੇ ਵਿੱਚ ਲਾਉਣ ਲਈ, ਅਸੀਂ ਸੰਘਰਸ਼ ਕਰਨ ਤੋਂ ਜਿਹੜਾ ਉਹ ਗਰੇਜ ਨਹੀਂ ਕਰਨਾ। ਸੰਘਰਸ਼ ਸਾਨੂੰ ਚਾਹੇ ਜਿੰਨਾ ਮਰਜ਼ੀ ਤਿੱਖਾ ਕਰਨਾ ਪੈ ਜੇ, ਅਸੀਂ ਪਿੱਛੇ ਨਹੀਂ ਹਟਾਂਗੇ।
ਖਬਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ। ਇਸ ਵਕਤ ਚੰਦਭਾਨ ਪਿੰਡ ਦੇ ਵਿੱਚ ਮੌਜੂਦ ਹੈ। ਲਗਾਤਾਰ ਇਹ ਚੰਦਭਾਨ ਦਾ ਮਸਲਾ ਫੇਰ ਗਰਮਾ ਰਿਹਾ ਹੈ, ਕਿਉਂਕਿ ਇੱਥੋਂ ਦੇ ਸਰਪੰਚ ਨੂੰ ਹਟਾ ਕੇ ਇੱਥੇ ਪ੍ਰਬੰਧਕ ਲਾਇਆ ਜਾ ਰਿਹਾ ਹੈ। ਕਾਰਨ ਕੀ ਨੇ, ਗੱਲਬਾਤ ਕਰਦੇ ਆ। ਮੇਰੇ ਨਾਲ ਇੱਥੋਂ ਦੇ ਪਹਿਲਾਂ ਸਰਪੰਚ ਮੌਜੂਦ ਹੈ। ਕੀ ਕਾਰਨ ਹੈ ਜੀ, ਪ੍ਰਬੰਧਕ ਕਿਉਂ ਲਾਇਆ ਜਾ ਰਿਹਾ, ਸਰਪੰਚ ਨੂੰ ਹਟਾਇਆ ਕਿਉਂ ਜਾ ਰਿਹਾ?
ਪ੍ਰਬੰਧਕ ਇਸ ਕਰਕੇ ਲਾ ਰਿਹਾ ਵੀਰ ਜੀ, ਜੋ ਸਾਡੇ ਐਸੀ ਪਰਿਵਾਰ ਦੇ ਵਿੱਚ ਸਰਪੰਚੀ ਆਈ ਆ, ਕੁਛ ਕੁ ਇੱਥੇ ਗਮਦੂਰ ਸਿੰਘ ਪੱਪੂ ਵਰਗੇ, ਹਰਵਿੰਦਰ ਸਿੰਘ ਜੱਜੀ ਵਰਗੇ, ਇਹਨਾਂ ਤੋਂ ਸਾਡੀ ਸਰਪੰਚੀ ਹਜਮ ਨਹੀਂ ਹੋਈਗੀ। ਪਹਿਲਾਂ ਵੀ ਇਹਨਾਂ ਨੇ ਥੋੜੀ ਜਿਹੀ ਗੱਲ ਨੂੰ ਲੈ ਕੇ ਖਾਲੀ ਦਾ ਇਸ਼ੂ ਬਣਾ ਕੇ ਇੰਨਾ ਚੰਦਭਾਨ ਤੇ ਗਰੀਬਾਂ ਤੇ ਮਜ਼ਦੂਰਾਂ ਤੇ ਕਿੰਨੇ ਸਤੱਤ ਢਾਇਆ ਗਿਆ ਸੀਗਾ, ਤੇ ਇਸ ਕਰਕੇ ਹੁਣ ਵੀ ਉਸੇ ਗੱਲ ਨੂੰ ਲੈ ਕੇ ਸਰਪੰਚੀ ਵਾਲੀ ਤੇ ਫਿਰ ਦੁਬਾਰੇ ਆ ਗਏ ਆ। ਤੇ ਇਸ ਕਰਕੇ ਜੋ ਪੰਚਾਇਤ ਮੈਂਬਰ ਆ, ਉਹਨਾਂ ਨੇ ਪੰਚਾਇਤ ਮੈਂਬਰ ਪੰਜ ਆਪਦੇ ਬੰਨੀ ਪ੍ਰਭਾਵਿਤ ਕਰ ਰਹੇ ਆ ਵੀ ਤੁਸੀਂ ਸਰਪੰਚੀ ਵਾਲੇ ਕੰਮ ਤੇ ਕੋਈ ਵੀ ਪੰਚਾਇਤ ਦੇ ਕੰਮ ਤੇ ਸਾਈਨ ਨਹੀਂ ਕਰਨੇਗੇ।
ਹੂੰ
ਅਸੀਂ ਸਾਰੇ ਮਤੇ ਪਾਸ ਕਰਾਈ ਬੈਠੇ ਆਂਗੇ, ਗਲੀਆਂ ਨਾਲੀਆਂ ਦੇ ਲੋਕਟਾਲ ਚਿਣਨੀ ਸ਼ੁਰੂ ਕਰਾਉਣੀ ਸੀ ਅਸੀਂ ਲਈ ਬੈਠੇ ਆਂਗੇ, ਤੇ ਕੋਈ ਵੀ ਹੋਰ ਵੀ ਬਹੁਤ ਸਾਰੇ ਮਤੇ ਪਾਈ ਬੈਠੇ ਹਾਂ।
ਹੂੰ ਹੂੰ
ਸਾਡੇ ਪਿੰਡ ਦੇ ਵਿੱਚ ਜੋ ਵੀ ਗਰਾਊਂਡ ਬਣਾਉਣਾ ਸੀਗਾ ਉਹਦਾ ਵੀ ਅਸੀਂ ਮਤਾ ਪਾਈ ਬੈਠੇ ਹਾਂ, ਤੇ ਹੋਰ ਵੀ ਸਾਰੇ ਕੰਮਾਂ ਤੇ ਅਸੀਂ ਮਤੇ ਪਾਈ ਬੈਠੇ ਹਾਂ।
ਹੂੰ
ਬਿਲਕੁਲ ਹੁਣ ਪੰਚਾਇਤ ਬਣੀ ਨੂੰ ਲਗਭਗ ਨੌ ਮਹੀਨੇ, ਅੱਠ ਨੌ ਮਹੀਨੇ ਹੋ ਚੁੱਕੇ ਨੇ ਤੇ ਸਾਰੇ ਮਤੇ ਪਾਈ ਬੈਠੇ ਹਾਂ ਅਸੀਂ।
ਹੂੰ ਅੱਛਾ।
ਪਹਿਲਾਂ ਬਿਲਕੁਲ ਸਾਡੇ ਨਾਲ ਪੰਚਾਇਤ ਮੈਂਬਰ ਸਹਿਮਤ ਹੁੰਦੇ ਸੀਗੇ, ਜਲਾਸ ਬੁਲਾਉਂਦੇ ਹੁੰਦੇ ਸੀ ਉਦੋਂ ਵੀ ਸਾਰੇ ਪੰਚਾਇਤ ਮੈਂਬਰ ਸਹਿ ਸਹਿਮਤ ਹੁੰਦੇ ਸੀ, ਜਦੋਂ ਮੀਟਿੰਗਾਂ ਹੁੰਦੀਆਂ ਸੀ ਉਦੋਂ ਵੀ ਸਹਿਮਤ ਹੁੰਦੇ ਸੀਗੇ।
ਹੂੰ
ਤੇ ਉਸ ਤੋਂ ਬਾਅਦ ਲੜਾਈ ਵਾਲੀ ਗੱਲ ਹੋਈ ਤੇ ਲੜਾਈ ਨੂੰ ਵੀ ਹੁਣ ਪੰਜ ਮਹੀਨੇ ਹੋ ਚੁੱਕੇ ਨੇ, ਤੇ ਉਸ ਕਰਕੇ ਵੀ ਸਾਰੇ ਪੰਚਾਇਤ ਮੈਂਬਰ ਸਾਡੇ ਨਾਲ ਸਹਿਮਤ ਹੁੰਦੇ ਸੀਗੇ, ਤੇ ਹੁਣ ਦੋ ਕੁ ਮਹੀਨਿਆਂ ਦੇ ਪੰਚਾਇਤ ਮੈਂਬਰਾਂ ਨੂੰ ਪ੍ਰਭਾਵਿਤ ਕਰ ਰਹੇ ਆ ਵੀ ਤੁਸੀਂ ਕੋਈ ਵੀ ਪੰਚਾਇਤੀ ਕੰਮ ਤੇ ਸਾਈਨ ਨਹੀਂ ਕਰਨੇਗੇ।
ਹੂੰ
ਅਮੋਲਕ ਬਿਲਕੁਲ ਗਮਦੂਰ ਸਿੰਘ ਪੱਪੂ ਵਰਗਿਆਂ ਦੇ ਨਾਲ ਖੜਾ ਹੋਇਆਗਾ, ਤੇ ਉਹਨਾਂ ਨੂੰ ਜੋ ਮੀਟਿੰਗ ਹੁੰਦੀ ਹੈ ਸਾਡੀ, ਜਿਵੇਂ ਡੀਡੀਪੀ ਦੇ ਲਾ ਲਓ, ਐਸਡੀਐਮ ਦੇ ਲਾ ਲਓ, ਤੇ ਕੋਈ ਵੀ ਪੰਚਾਇਤ ਮੈਂਬਰ ਜਿਹੜੇ ਹੁੰਦੇ ਜਦੋਂ ਮੀਟਿੰਗ ਸਾਰੇ ਪਹੁੰਚ ਜਾਂਦੇ ਆ, ਤੇ ਇਸ ਕਰਕੇ ਤੇ ਮੀਟਿੰਗ ਵੀ ਕੈਂਸਲ ਕਰਵਾਈ ਗਈ।
ਹੂੰ ਹੂੰ
ਸਾਡੀ ਬਾਈ ਤਰੀਕ ਨੂੰ ਮੀਟਿੰਗ ਸੀਗੀ ਤੇ ਉਹਦੇ ਕੈਂਸਲ ਕਰਵਾਈ ਗਈ।
ਹੂੰ
ਭਗਵੰਤ ਮਾਨ ਕਹਿੰਦਾ ਹੁੰਦਾ ਸੀ ਜਿਹੜਾ ਵੀ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੇ ਅੱਜ ਸਾਡੇ ਘਰ ਦੇ ਵਿੱਚ ਰੋਟੀ ਵੀ ਇਹਨਾਂ ਨੇ ਪਕਾਉਣੀ ਸਾਡੇ ਘਰ ਦੇ ਵਿੱਚ ਬੇਹੱਦ ਕਰ ਰੱਖੀ ਆ। ਅਸੀਂ ਸਾਡੇ ਘਰ ਦੇ ਵਿੱਚ ਰੋਟੀ ਵੀ ਸਾਡੀ ਬੰਦ ਹੋਈ ਪਈ ਆ ਵੀ ਜੋ ਅਸੀਂ ਐਸੀ ਪਰਿਵਾਰ ਦੇ ਵਿੱਚ ਸਰਪੰਚੀ ਬਣੇ ਸੀਗੇ, ਸਾਨੂੰ ਇਹਦਾ ਕੀ ਇਲਜ਼ਾਮ ਹੋਇਆ? ਸਾਡਾ ਘਰ ਭੰਨਿਆ ਤੋੜਿਆ ਗਿਆ ਤੇ ਸਾਡੇ ਤੋਂ ਫਿਰ ਦੁਬਾਰੇ ਸਰਪੰਚੀ ਖੋਹਣ ਤੇ ਆ ਗਿਆ। ਇਸ ਕਰਕੇ ਮੈਂ ਕਹਿਣਾ ਚਾਹੁੰਦੀ ਹਾਂ ਭਗਵੰਤ ਮਾਨ ਨੂੰ, ਜੇ ਤੂੰ ਕਵਾਂ ਦੇ ਵਿਹੜੇ ਵਗਦਾ ਨਾ, ਤੂੰ ਕਹਿਣਾ ਵੀ ਮੈਂ ਲੇਡੀਜ਼ ਨੂੰ ਮੂਹਰੇ ਰੱਖਦਾ, ਤੇ ਹੁਣ ਵੀ ਇਹਨਾਂ ਨੇ ਮੂਹਰੇ ਕਰਨ ਦੇ ਵਾਸਤੇ ਕਹਿੰਦੇ ਆ ਵੀ ਅਸੀਂ ਤੀਰਥਾਂ ਦੇ ਵਿੱਚ ਲੈ ਕੇ ਜਾਣਾਗਾ ਲੇਡੀਜ਼ ਜੋ ਸਰਪੰਚ ਬਣੀਆਂ ਹੋਊਗਾ। ਤੇ ਮੈਂ ਕਹਿਣਾ ਚਾਹੁੰਦੀ ਭਗਵੰਤ ਮਾਨ ਨੂੰ ਵੀ ਤੇ ਗੁਰਪ੍ਰੀਤ ਭੈਣ ਨੂੰ ਵੀ, ਵੀ ਜੇ ਤੁਸੀਂ ਵਾਕਈ ਜੇ ਤੁਸੀਂ ਕਵਾਂ ਦੇ ਵਿਹੜੇ ਵਗਦੇ ਆ, ਵੈਸੇ ਤੁਸੀਂ ਵਗਦੇ ਨਹੀਂ ਗੇ, ਤੇ ਜੋ ਸਾਡੇ ਚੰਦਭਾਨ ਦੇ ਵਿੱਚ ਹੋਇਆ ਇਹ ਕਵਾਂ ਦੇ ਵਿਹੜੇ ਕੱਟ ਸੀ ਜੋ ਗਰੀਬਾਂ ਨੇ ਕਹਿ ਤੇ ਕਹਿ ਢਾਇਆ ਗਿਆ, ਤੇ ਇਸ ਕਰਕੇ ਜੋ ਅਮੋਲਕ ਕਰ ਰਿਹਾਗਾ ਬਿਲਕੁਲ ਗਮਦੂਰ ਸਿੰਘ ਜੱਜੀ ਵਰਗਿਆਂ ਦੇ ਨਾਲ ਖੜਾਗਾ ਤੇ ਇਹਨੂੰ ਰੋਕਣਾ ਚਾਹੀਦਾਗਾ। ਮੈਂ ਕਹਿਣਾ ਚਾਹੁੰਦੀ ਹਾਂ ਵੀ ਸਾਡੇ ਪਿੰਡ ਦੇ ਵਿੱਚ ਜੋ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਪ੍ਰਬੰਧਕ ਵਾਲੀ, ਤੇ ਇਸ ਕਰਕੇ ਮੈਥੋਂ ਬਰਦਾਸ਼ਤ ਨਹੀਂ ਹੋਣੀਗੀ ਵੀ ਜੋ ਵੀ ਸਾਡੇ ਪਿੰਡ ਦੇ ਵਿੱਚ ਹੋਊਗਾ ਤੇ ਇਹਦੇ ਇਲਜ਼ਾਮ ਗਮਦੂਰ ਸਿੰਘ ਪੱਪੂ ਵਰਗੇ ਤੇ ਅਮੋਲਕ ਭੁਗਤੂਗਾ।
ਜੀ ਬਾਈ, ਜਦੋਂ ਐਮਐਲਏ ਅਮੋਲਕ ਸਿੰਘ ਨੂੰ ਸਾਡੇ ਚੈਨਲ ਦੁਆਰਾ ਪੁੱਛਿਆ ਜਾਂਦਾ ਵੀ ਤੁਸੀਂ ਉੱਥੇ ਪ੍ਰਬੰਧਕ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਇਹ ਕਹਿੰਦੇ ਆ ਮੈਂ ਸਿਆਸਤ ਸਿਆਸਤ ਛੱਡ ਦੂੰਗਾ ਜੇ ਉੱਥੇ ਕੋਈ ਪ੍ਰਬੰਧਕ ਲੱਗ ਗਿਆ।
ਦੇਖੋ ਜੀ, ਉਹ ਜਿਵੇਂ ਕਹਿੰਦੇ ਹੁੰਦੇ ਨਾ, ਹਾਥੀ ਦੇ ਖਾਣ ਵਾਲੇ ਦੰਦ ਹੋਰ ਤੇ ਦਿਖਾਉਣ ਵਾਲੇ ਹੋਰ ਹੁੰਦੇ ਆ, ਉਹ ਕੰਮ ਹੀ ਜਿਹੜਾ ਅਮੋਲਕ ਸਿੰਘ ਦਾ ਲਗਾਤਾਰ ਗਮਦੂਰ ਦੀ ਜੈਜੀ ਦੀ ਪਿੱਠ ਤੇ ਖੜ ਕੇ ਤੇ ਉਹ ਚੰਦਭਾਨ ਦੇ ਵਿੱਚ ਗੁੰਡਾਗਰਦੀ ਕਰਵਾਉਣ ਲੱਗਾ ਹੋਇਆ। ਹੁਣ ਫੇਰ ਤੋਂ ਜਿਹੜਾ ਅਮਨਦੀਪ ਸਰਪੰਚ ਨੂੰ ਜਿਹੜਾ ਲਾਉਣ ਦੀਆਂ ਜਿਹੜੀਆਂ ਉਹ ਤਿਆਰੀਆਂ ਕੀਤੀਆਂ ਜਾ ਰਹੀਆਂ ਤੇ ਇੱਥੇ ਪ੍ਰਬੰਧਕ ਲਾਉਣ ਦੀਆਂ ਉਹ ਤਿਆਰੀਆਂ ਨੇ। ਕੱਲ ਇਹਨਾਂ ਨੂੰ ਸੁਨੇਹਾ ਮਿਲਿਆ ਹੋਇਆ ਵੀ ਕੱਲ ਨੂੰ ਜਿਹੜੀ ਡੀਡੀਪੀਓ ਦਫ਼ਤਰ ਜਿਹੜੀ ਮੀਟਿੰਗ ਆ ਤੇ ਉੱਥੇ ਜਿਹੜਾ ਪ੍ਰਬੰਧਕ ਦਾ ਐਲਾਨ ਕੀਤਾ ਜਾਣਾ ਵੀ ਚੰਦ ਭਾਨ ਦੇ ਵਿੱਚ ਜਿਹੜਾ ਪ੍ਰਬੰਧਕ ਲਾਇਆ ਜਾਣਾ। ਤੇ ਪ੍ਰਬੰਧਕ ਲਾਉਣਾ ਪਤਾ ਨਹੀਂ ਕਿਉਂ ਆ, ਜਦੋਂ ਜ- ਪ੍ਰਬੰਧਕ ਤਾਂ ਤਾਂ ਲਾਉਂਦੇ ਨਾ ਜੇ ਸਰਪੰਚ ਕੰਮ ਨਾ ਕਰਨਾ ਚਾਹੁੰਦੇ ਹੋਣ, ਵੀ ਸਰਪੰਚ ਪਿੰਡ ਦੇ ਵਿੱਚ ਕੋਈ ਵਿਕਾਸ ਨਾ ਕਰਨਾ ਚਾਹੁੰਦੀ ਹੋਵੇ। ਖੁਦ ਉਹ ਦੱਸ ਰਹੇ ਆ, ਮਤੇ ਇਹਨਾਂ ਦੇ ਕੋਲੇ ਆ, ਫੋਟੋ ਕਾਪੀਆਂ ਕਾਰਵਾਈ ਦੇ ਵਿੱਚ ਪਾਏ ਹੋਏ ਮਤੇ ਕਿ ਅਸੀਂ ਵੀ ਖੇਡ ਗਰਾਊਂਡ ਦਾ ਮਤਾ ਪਾਇਆ ਹੋਇਆ, ਪਿੰਡ 'ਚ ਲੋਕ ਟਾਇਲ ਲਵਾਉਣ ਦਾ ਮਤਾ ਪਾਇਆ ਹੋਇਆ, ਉਹਦੇ ਐਨਓਸੀ ਮਿਲੀ ਹੋਈ ਆ ਕਿ ਗਲੀਆਂ ਜਿਹੜੀਆਂ ਪੁਰਾਣੀਆਂ ਉਹ ਪੱਟੀਆਂ ਜਾਣ ਤੇ ਨਵੀਆਂ ਜਿਹੜੀਆਂ ਲੋਕ ਟਾਇਲ ਚਿਣ ਕੇ ਬਣਾਈਆਂ ਜਾਣ। ਜਦੋਂ ਇਹ ਕੰਮ ਕਰਨਾ ਚਾਹੁੰਦੇ ਆ ਫਿਰ ਪ੍ਰਬੰਧਕ ਲਾਉਣ ਦੀ ਕੀ ਜ਼ਰੂਰਤ ਆ? ਬਣਦਾ ਤਾਂ ਇਹ ਆ ਕਿ ਜਿਹੜੇ ਇਹਨਾਂ ਦੇ ਕੰਮ ਦੇ ਵਿੱਚ ਅੜਿੱਕਾ ਲਾ ਰਹੇ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਜਿਹੜੇ ਲੋਕ ਇਹਨਾਂ ਦੇ ਕੰਮ 'ਚ ਅੜਿੱਕਾ ਲਾ ਰਹੇ ਆ ਉਹਨਾਂ ਦੀ ਪਿੱਠ ਤੇ ਖੜ ਕੇ ਐਮਐਲਏ ਜਿਹੜਾ ਪ੍ਰਸ਼ਾਸਨ ਦੇ ਉੱਪਰ ਦਬਾਅ ਪਾ ਰਿਹਾ ਕਿ ਇਸ ਪਿੰਡ ਦੇ ਵਿੱਚ ਆਪਾਂ ਜਿਹੜਾ ਪ੍ਰਬੰਧਕ ਲਾਉਣਾ ਤੇ ਜਿਹੜਾ ਗਮਦੂਰ ਹਰਾਂ ਤੇ ਜੈਜੀ ਹਰਾਂ ਦੀ ਜਿਹੜੀ ਧੌਣ ਦੇ ਵਿੱਚ ਕਿੱਲਾ ਵੀ ਉਹ ਇਸੇ ਤਰ੍ਹਾਂ ਰਹਿ ਜੇ। ਅਸਲ ਦੇ ਵਿੱਚ ਤਾਂ ਪ੍ਰੋਬਲਮ ਤਾਂ ਉਹਨਾਂ ਨੂੰ ਇਹ ਸੀਗੀ ਕਿ ਇਹ ਇੱਕ ਜਿਹੜਾ ਆਮ ਗਰੀਬ ਘਰ ਦੇ ਵਿੱਚੋਂ ਜਿਹੜੇ ਸਰਪੰਚ ਬਣ ਗਏ ਆ ਤੇ ਸਾਨੂੰ ਜਿਹੜਾ ਤਕੜੇ ਲੋਕਾਂ ਨੂੰ ਉਹ ਇਹਨਾਂ ਨੂੰ ਸਰਪੰਚ ਸਾਹਿਬ ਕਹਿ ਕੇ ਬੁਲਾਉਣਾ ਪਊਗਾ। ਪ੍ਰੋਬਲਮ ਤਾਂ ਉਹਨਾਂ ਨੂੰ ਇਹੀ ਸੀ। ਪਹਿਲਾਂ ਵੀ ਜਿਹੜਾ ਉਹ ਖਾਲੀ ਖੁਲੀ ਵਾਲਾ ਇਸ਼ੂ ਬਣਿਆ ਉਹ ਕੋਈ ਐਡਾ ਵੱਡਾ ਮਾਮਲਾ ਨਹੀਂ ਸੀਗਾ। ਮਾਮਲਾ ਤਾਂ ਸਿਰਫ ਇਹੀ ਉਹਨਾਂ ਨੂੰ ਗੱਲ ਨਹੀਂ ਹਜਮ ਹੋ ਰਹੀ ਕਿ ਅਮਨਦੀਪ ਜਿਹੜੀ ਆਮ ਘਰ ਦੀ ਗਰੀਬ ਘਰ ਦੀ ਇੱਕ ਲੜਕੀ ਹੈ ਜਿਹੜੀ ਸਰਪੰਚ ਬਣੀ ਆ ਜਾਂ ਗਰੀਬ ਪਰਿਵਾਰ ਦੀ ਨੂੰਹ ਆ ਜਿਹੜੀ ਸਰਪੰਚ ਬਣ ਗਈ ਆ, ਇਹ ਗੱਲ ਹਜਮ ਨਹੀਂ ਆ ਰਹੀਗੀ ਜੈਜੀ ਵਰਗਿਆਂ ਨੂੰ, ਗਮਦੂਰ ਵਰਗਿਆਂ ਨੂੰ। ਤਾਂ ਹੀ ਉਹ ਹੋਰ ਮੈਂਬਰਾਂ ਤੇ ਵੀ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਕੁਝ ਮੈਂਬਰਾਂ ਨੂੰ ਉਹ ਫੋਨਾਂ ਤੇ ਵੀ ਸੁਨੇਹੇ ਲਾ ਰਹੇ ਆ ਕਿ ਤੁਸੀਂ ਮੀਟਿੰਗ ਦੇ ਵਿੱਚ ਨਹੀਂ ਜਾਣਾ, ਕੁਝ ਨੂੰ ਦੇ ਕੋਲੇ ਸਿੱਧੀ ਪਹੁੰਚ ਕਰ ਰਹੇ, ਕੁਝ ਦੇ ਰਿਸ਼ਤੇਦਾਰਾਂ ਰਾਹੀਂ ਪਹੁੰਚ ਕਰ ਰਹੇ ਆ ਵੀ ਤੁਸੀਂ ਜਿਹੜਾ ਕੁਲਦੀਪ ਸਿੰਘ ਦਾ ਸਾਥ ਨਾ ਦਿਓ, ਅਮਨਦੀਪ ਕੌਰ ਦਾ ਸਾਥ ਨਾ ਦਿਓ, ਵੀ ਅਸੀਂ ਪਿੰਡ ਦੇ ਵਿੱਚ ਪ੍ਰਬੰਧਕ ਲਵਾਉਣਾ। ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਕਿ ਤੁਹਾਡੀ ਕੱਲ ਦੀ ਮੀਟਿੰਗ ਦੇ ਵਿੱਚ ਜੇ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰਬੰਧਕ ਵਾਲੀ ਤੁਸੀਂ ਹਰਕਤ ਕੀਤੀ ਚੰਦ ਭਾਨ ਦੇ ਵਿੱਚ ਲਾਉਣ ਲਈ, ਅਸੀਂ ਸੰਘਰਸ਼ ਕਰਨ ਤੋਂ ਜਿਹੜਾ ਉਹ ਗਰੇਜ ਨਹੀਂ ਕਰਨਾ। ਸੰਘਰਸ਼ ਸਾਨੂੰ ਚਾਹੇ ਜਿੰਨਾ ਮਰਜ਼ੀ ਤਿੱਖਾ ਕਰਨਾ ਪੈ ਜੇ, ਅਸੀਂ ਪਿੱਛੇ ਨਹੀਂ ਹਟਾਂਗੇ। ਉਹ ਗੱਲ ਅਮੋਲਕ ਸਿੰਘ ਨੂੰ ਵੀ ਯਾਦ ਰੱਖ ਲੈਣੀ ਚਾਹੀਦੀ ਹੈ ਤੇ ਡੀਡੀਪੀਓ ਤੇ ਡੀਸੀ, ਏਡੀਸੀ ਸਾਰਿਆਂ ਨੂੰ ਜਿਹੜੀ ਉਹ ਯਾਦ ਰੱਖਣੀ ਚਾਹੀਦੀ ਗੱਲ। ਤੇ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਇਹ ਕਹਿੰਦਾ ਕਿ ਅਸੀਂ ਔਰਤਾਂ ਨੂੰ ਅੱਗੇ ਲੈ ਕੇ ਜਾਣਾ ਤੇ ਔਰਤਾਂ ਨੂੰ ਸਮਾਜ ਦੇ ਵਿੱਚ ਜਿਹੜੇ ਵੱਧ ਅਧਿਕਾਰ ਦੇਣੇ ਆ, ਤੇ ਆ ਦੇਖ ਹੀ ਰਿਹਾ।
ਉਹ ਕਹਿੰਦੇ ਤੀਰਥ ਯਾਤਰਾ ਵੀ ਕਰਾਉਣੀ ਹੈ ਜਿਹੜੀਆਂ ਸਰਪੰਚ ਚੰਗੇ ਕੰਮ ਕਰਦੀਆਂ।
ਤੀਰਥ ਯਾਤਰਾ ਉਹ ਉਹ ਗੱਲ ਹੈ ਇਹਨਾਂ ਦੀ ਤਾਂ ਆਂਦੇ ਹੁੰਦੇ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਠੀਕ ਆ। ਵੀ ਇੱਕ ਔਰਤ ਆ ਉਹਨੂੰ ਤੀਰਥ ਯਾਤਰਾ ਕਰਵਾਉਣੀ ਆ, ਇਹ ਔਰਤ ਜਿਹੜੀ ਸਰਪੰਚ ਬਣੀ ਹੋਈ ਆ, ਲੋਕਾਂ ਨੇ ਬਣਾਈ ਹੋਈ ਆ ਵੋਟਾਂ ਦੇ ਨਾਲ, ਤੇ ਉਹ ਤੁਹਾਡੇ ਸਾਹਮਣੇ ਤੁਹਾਡੇ ਚੈਨਲ ਤੇ ਕਿਸ ਤਰ੍ਹਾਂ ਰੋ ਰਹੀ ਆ, ਉਹਨੂੰ ਤੀਰਥ ਯਾਤਰਾ ਸੁੱਝਦੀ ਆ। ਜਿਨ੍ਹਾਂ ਨੇ ਸਾਰੇ ਚਾਅ ਇਹ ਰੋਲਣ ਲੱਗੇ ਹੋਏ ਆ ਭਗਵੰਤ ਮਾਨ ਕੇ ਵੀ ਅਸੀਂ ਜਿਹੜੇ ਇਹ ਲੋਕਾਂ ਨੇ ਸਰਪੰਚ ਬਣਾਇਆ ਉਹਨੂੰ ਲਾਹ ਕੇ ਸਰਪੰਚੀ ਤੋਂ ਤੇ ਪ੍ਰਬੰਧਕ ਲਾਵਾਂਗੇ। ਇਸ ਤਰ੍ਹਾਂ ਦੀਆਂ ਹਰਕਤਾਂ ਜੇ ਕਰਨੀਆਂ ਫਿਰ ਇਹ ਤੀਰਥ ਯਾਤਰਾ ਦੀ ਕੋਈ ਜ਼ਰੂਰਤ ਨਹੀਂ ਹੈਗੀਗੀ। ਫਿਰ ਲੋਕ ਆਪਦੇ ਘਰੇ ਹੀ ਜਿਹੜੇ ਸੁਖੀ ਆ ਉਹਨਾਂ ਨੂੰ ਇੱਥੇ ਹੀ ਸੁਖੀ ਰਹਿਣ ਦਿਓ। ਐਵੇਂ ਤੀਰਥ ਯਾਤਰਾ ਵਾਲਾ ਵੀ ਡਰਾਮਾ ਜਿਹੜਾ ਉਹ ਨਾ ਕੀਤਾ ਜਾਵੇ। ਤੇ ਖਾਸ ਕਰਕੇ ਅਸੀਂ ਦੱਸਣਾ ਚਾਹੁੰਦੇ ਆ ਲਾਸਟ ਤੇ ਫੇਰ ਕਿ ਜੇ ਫੇਰ ਇਹਨਾਂ ਨੇ ਕੋਈ ਪ੍ਰਬੰਧਕ ਪ੍ਰਬੰਧਕ ਵਾਲੀ ਇਸ ਤਰ੍ਹਾਂ ਦਾ ਕੋਈ ਸਿਸਟਮ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਹੂੰ ਬਾਈ, ਤੁਹਾਡਾ ਕੀ ਕਹਿਣਾ ਇਸ ਵਿਸ਼ੇ ਤੇ? ਕਿਉਂਕਿ ਲਗਾਤਾਰ ਜਦੋਂ ਐਮਐਲਏ ਮੋਲਕ ਸਾਹਿਬ ਨੂੰ ਪੁੱਛਿਆ ਜਾਂਦਾ ਹੈ, ਐਮਐਲਏ ਨੂੰ ਪੁੱਛਿਆ ਜਾਂਦਾ ਹੈ, ਤਾਂ ਉਹ ਇਹ ਕਹਿੰਦੇ ਨੇ ਵੀ ਜੇ ਸਾਡਾ ਕੋਈ ਇੰਟਰਫੇਅਰ ਹੋਵੇ, ਉਹ ਤਾਂ ਪ੍ਰਸ਼ਾਸਨਿਕ ਕੰਮ ਹੈ, ਕਹਿੰਦੇ ਜੇ ਕੋਈ ਸਾਡਾ ਇੰਟਰਫੇਅਰ ਹੋਵੇ ਮੈਂ ਸਿਆਸਤ ਛੱਡ ਦੂੰਗਾ, ਜੇ ਕੋਈ ਏਦਾਂ ਦੀ ਗੱਲ ਹੋਈ।
ਬਾਈ ਜੀ, ਉਹ ਪਿੰਡ ਦੇ ਵਿੱਚ ਐਮਐਲਏ ਮੋਲਕ ਤਾਂ ਇਹ ਕਹਿੰਦਾ ਕਿ ਮੈਂ ਸਿਆਸਤ ਛੱਡ ਦੂੰਗਾ, ਪਰ ਪਿੰਡ ਦੇ ਵਿੱਚ ਐਮਐਲਏ ਮੋਲਕ ਜਦੋਂ ਮੀਟਿੰਗ ਕਰਨ ਵਾਸਤੇ ਉਹਨਾਂ ਦਾ ਪੀਏ ਆਉਂਦਾ ਇੱਥੇ ਹਰਸਿਮਰਤ ਮਲਹੋਤਰਾ, ਤੇ ਹੋਰ ਵੀ ਪਹਿਲਾਂ ਵੀ ਮੀਟਿੰਗਾਂ ਹੋਈਆਂ, ਜਿਹੜੇ ਪੰਚਾਇਤ ਮੈਂਬਰ ਆ ਉਹਨਾਂ ਨੂੰ ਵੀ ਦਫ਼ਤਰ ਦੇ ਵਿੱਚ ਬੁਲਾ ਕੇ ਐਮਐਲਏ ਮੋਲਕ ਨੇ ਇਹ ਕਿਹਾ ਕਿ ਮਤਿਆਂ ਤੇ ਸਾਈਨ ਨਹੀਂ ਕਰਨੇ। ਹਾਲਾਂਕਿ ਅਸੀਂ ਪਿੰਡ ਦੇ ਵਿੱਚ ਮਤੇ ਆ ਜਿਹੜੇ ਸਾਰੇ ਦੇ ਸਾਰੇ ਆਲ ਓਵਰ ਕੰਮਾਂ ਦੇ ਪਾਏ ਹੋਏ ਆ, ਕੁਝ ਕੁ ਥੋੜੇ ਕੰਮਾਂ ਦੇ ਜਿਹੜੇ ਮਤੇ ਰਹਿੰਦੇ ਆ, ਅਸੀਂ ਕੰਮ ਆ ਜਿਹੜੇ ਪਾਸ ਕਰਾ ਰੱਖੇ ਆ। ਪਾਸ ਗਲੀਆਂ ਪੁੱਟਣ ਦੀਆਂ ਜਿਹੜੀਆਂ ਦਸ ਗਲੀਆਂ ਪੁੱਟਣ ਦੀ ਅਸੀਂ ਐਨਓਸੀ ਲਈ ਹੋਈ ਆ, ਐਨਓਸੀ ਲੈ ਕੇ ਤਾਂ ਉਹ ਗਲੀਆਂ ਪੁੱਟ ਕੇ ਉੱਥੇ ਲੋਕ ਟਾਇਲ ਲਾਈ ਜਾਣੀ ਸੀ, ਉਸ ਕੰਮ ਤੇ ਰੋਕ ਲਾਈ ਗਈ ਹੈ ਐਮਐਲਏ ਮੋਲਕ ਵੱਲੋਂ। ਹੁਣ ਜਿਹੜਾ ਖੇਲ ਗਰਾਊਂਡ ਆ ਉਹ ਬਣਾਉਣ ਵਾਸਤੇ ਆ, ਤੇ ਐਮਐਲਏ ਮੋਲਕ ਕਹਿੰਦਾ ਜਦੋਂ ਤੱਕ ਵੀ ਜਿਹੜਾ ਗਮਦੂਰ ਸਿੰਘ ਪੱਪੂ ਤੇ ਹਰਵਿੰਦਰ ਸਿੰਘ ਜੈਜੀ ਹੈ ਉਹਨਾਂ ਨੂੰ ਨਾਲ ਲਿਆ ਕੇ ਤੇ ਜਿਹੜਾ ਅਮਨਦੀਪ ਕੌਰ ਸਰਪੰਚ ਆ ਉਹਨਾਂ ਦੇ ਗੋਡੀ ਹੱਥ ਨਹੀਂ ਲਾਉਂਦੀ, ਉਦੋਂ ਤੱਕ ਆ ਜਿਹੜਾ ਉਹ ਜਿਹੜੇ ਪੰਜ ਮੈਂਬਰ ਉਹਨੇ ਬੁਲਾ ਕੇ ਤੇ ਗਮਦੂਰ ਸਿੰਘ ਘਰਾਂ ਦੇ ਗਮਦੂਰ ਸਿੰਘ ਪੱਪੂ ਤੇ ਹਰਵਿੰਦਰ ਸਿੰਘ ਜੈਜੀ ਦੇ ਘਰੇ ਉਹਨਾਂ ਪੰਜ ਮੈਂਬਰਾਂ ਨੂੰ ਤੇ ਐਮਐਲਏ ਮੋਲਕ ਦੇ ਦਫ਼ਤਰ ਜਿਹੜੀਆਂ ਗੱਲਾਂ ਕਹੀਆਂ ਗਈਆਂ, ਉਦੋਂ ਉੱਥੇ ਆ ਕੇ ਪੈਰੀ ਹੱਥ ਲਾਉਣ ਦੋਨੇ ਜੀ ਤੇ ਸਾਡੇ ਨਾਲ ਰਾਜੀਨਾਮਾ ਕਰਨ।
ਐਮਐਲਏ ਅਮੋਲਕ ਸਿੰਘ ਨੂੰ ਬਾਈ ਇਹਦਾ ਕੀ ਫਾਇਦਾ? ਕਿਉਂਕਿ ਐਮਐਲਏ ਅਮੋਲਕ ਸਿੰਘ ਵਾਸਤੇ ਤਾਂ ਸਾਰੇ ਹੀ ਇੱਕੋ ਜਿਹੇ ਹੋਣਗੇ, ਕਿਉਂਕਿ ਉਹਨਾਂ ਤਾਂ ਦੋ ਹਜ਼ਾਰ ਸਤਾਈ ਚ ਵੀ ਚੋਣ ਲੜਦੀ ਹੈ।
ਕੀ ਪਤਾ ਐਮਐਲਏ ਮੋਲਕ ਨੂੰ ਲੱਗਦਾ ਹੋਵੇ ਕਿ ਇਹਨਾਂ ਕੋਲ ਪੈਸਾ, ਸ਼ੈਲਰ ਮਾਲਕ ਆ, ਉਹਨਾਂ ਦੇ ਜ਼ਰੀਏ ਅਸੀਂ ਵੋਟਾਂ ਖਰੀਦ ਲਾਂਗੇ। ਇਸੇ ਤੱਕ ਹੀ ਪਿੰਡ ਦੇ ਵਿੱਚ ਤਸੱਦਦ ਕਰਵਾਇਆ ਨਾ, ਤੁਸੀਂ ਦੇਖਿਆ ਕਿ ਪਿੰਡ ਦੇ ਲੋਕਾਂ ਨੂੰ ਕਟਵਾਉਣ ਦਾ ਮਤਲਬ ਕੀ? ਐਮਐਲਏ ਮੋਲਕ ਨੂੰ ਕੀ ਪਤਾ ਨਹੀਂ ਲੱਗਿਆ ਬਾਈ ਜੀ ਉੱਥੇ ਐਮਐਲਏ ਮੋਲਕ ਦੀ ਸ਼ਹਿ ਤੇ ਹੀ ਹੋਇਆ ਸਾਰਾ ਕੁਝ ਹੋਇਆ ਜਿਹੜਾ। ਹੁਣ ਵੀ ਐਮਐਲਏ ਮੋਲਕ ਪਿੰਡ ਦੇ ਵਿੱਚ ਸੁਨੇਹੇ ਭੇਜਦਾ, ਗਮਦੂਰ ਸਿੰਘ ਪੱਪੂ ਕੇ ਤੇ ਹਰਵਿੰਦਰ ਸਿੰਘ ਜੈਜੀ ਕੇ ਜਿਹੜੇ ਸੁਨੇਹੇ ਭੇਜਦੇ ਆ, ਲੋਕਾਂ ਨੂੰ ਕਹਿੰਦੇ ਆ ਕਿ ਸੱਤਰ ਲੱਖ ਦੀ ਗ੍ਰਾਂਟ ਅਸੀਂ ਦਵਾ ਦਾਂਗੇ ਐਮਐਲਏ ਮੋਲਕ ਤੋਂ। ਹੁਣ ਦੇਖੋ ਐਮਐਲਏ ਮੋਲਕ ਦਾ ਰੋਲ ਹੈ ਜਾਂ ਨਹੀਂ। ਗਮਦੂਰ ਸਿੰਘ ਪੱਪੂ ਕੇ ਨਾ ਪੰਚਾਇਤ ਮੈਂਬਰ ਆ, ਨਾ ਕਿਸੇ ਹੋਰ ਅਹੁਦੇ ਤੇ ਆ, ਕਿ ਐਮਐਲਏ ਮੋਲਕ ਤੋਂ ਉਹ ਗ੍ਰਾਂਟ ਦਵਾਉਣਗੇ ਸੱਤਰ ਲੱਖ ਰੁਪਇਆ? ਜੇ ਐਮਐਲਏ ਮੋਲਕ ਨਾਲ ਤਾਲਮੇਲ ਹੈ, ਐਮਐਲਏ ਮੋਲਕ ਉਹਨਾਂ ਦੀ ਗੱਲ ਮੰਨਦਾ, ਤਾਂ ਕਰਕੇ ਉਹ ਸੱਤਰ ਲੱਖ ਰੁਪਇਆ ਜਿਹੜਾ ਗ੍ਰਾਂਟ ਦਵਾਉਣਗੇ। ਹੁਣੇ ਹੁਣੇ ਮੇਰੀ ਗੱਲ ਹੋਈ ਆ ਤੇ ਮੈਨੂੰ ਇੱਕ ਬੰਦੇ ਨੇ ਫੋਨ ਲਾ ਕੇ ਇਹ ਗੱਲ ਕਹੀ ਆ ਕਿ ਸੱਤਰ ਲੱਖ ਰੁਪਇਆ ਤੈਨੂੰ ਗ੍ਰਾਂਟ ਮਿਲ ਜੂਗੀ ਤੇ ਨਲੇ ਤੇਰੇ ਗਲ 'ਚ ਹਾਰ ਪਵਾਵਾਂਗੇ, ਨਾਲੇ ਉਹ ਪੰਜ ਮੈਂਬਰ ਲਿਆਵਾਂਗੇ ਜਿਹੜੇ ਪੰਜਾਂ ਮੈਂਬਰਾਂ ਨੂੰ ਇਹਨਾਂ ਨੇ ਪ੍ਰਭਾਵਿਤ ਕੀਤਾ ਹੋਇਆ, ਵੀ ਉਹ ਵੀ ਮੈਂਬਰ ਤੇਰੇ ਨਾਲ ਆਉਣਗੇ ਤੇ ਤੂੰ ਐਮਐਲਏ ਮੋਲਕ ਦੇ ਦਫ਼ਤਰ ਆ ਕੇ ਜਿਹੜਾ ਗਮਦੂਰ ਸਿੰਘ ਪੱਪੂ ਗਿਆ ਨਾ, ਆਪਦੀ ਪਤਨੀ ਜਿਹੜੀ ਸਰਪੰਚ ਅਮਨਦੀਪ ਕੌਰ ਉਹਨੂੰ ਨਾਲ ਲਿਆ ਤੇ ਰਾਜੀਨਾਮਾ ਕਰ ਹਰਵਿੰਦਰ ਸਿੰਘ ਜੈਜੀ ਨਾਲ ਤੇ ਗਮਦੂਰ ਸਿੰਘ ਪੱਪੂ ਨਾਲ, ਤੇ ਤੈਨੂੰ ਗ੍ਰਾਂਟ ਵੀ ਮਿਲ ਜੂ ਸੱਤਰ ਲੱਖ ਦੀ ਤੇ ਪਿੰਡ ਦੇ ਕੰਮ ਵੀ ਹੋ ਜਾਣਗੇ। ਇਸ ਤੋਂ ਸਾਫ਼ ਸਿੱਧ ਹੁੰਦਾ ਕਿ ਜਿਹੜੇ ਪੰਜ ਮੈਂਬਰ ਆ ਐਮਐਲਏ ਮੋਲਕ ਨੇ ਤੇ ਗਮਦੂਰ ਸਿੰਘ ਪੱਪੂ ਤੇ ਹਰਵਿੰਦਰ ਸਿੰਘ ਜੈਜੀ ਨੇ ਆਪਦੇ ਥੱਲੇ ਕੀਤੇ ਹੋਏ ਆ। ਤੇ ਹੁਣ ਗੱਲ ਰਹੀ ਇੱਕ ਸਾਡੀ ਮੈਂਬਰਨੀ ਨੂੰ ਤੇ ਇੱਕ ਸਾਡੇ ਪੰਚਾਇਤ ਮੈਂਬਰ ਨੂੰ, ਉਹ ਲੋਕ ਆਵਾਜ਼ ਚੈਨਲ ਤੇ ਵੀ ਬੋਲਿਆ ਪੰਚਾਇਤ ਮੈਂਬਰ ਆ ਜਿਹੜਾ, ਉਹ ਕਹਿੰਦਾ ਵੀ ਮੈਨੂੰ ਜਿਹੜਾ ਰਿਸ਼ਤੇਦਾਰਾਂ ਤੋਂ ਵੀ ਹਰਵਿੰਦਰ ਸਿੰਘ ਜੈਜੀ ਨੇ ਫੋਨ ਲਵਾਇਆ ਵੀ ਤੂੰ ਉਧਰ ਦਾ ਸਾਥ ਛੱਡ ਦੇ ਤੇ ਸਾਡੇ ਨਾਲ ਆ ਜਾ, ਫਿਰ ਗ੍ਰਾਂਟਾਂ ਮਿਲਣਗੀਆਂ। ਇੱਥੋਂ ਤੱਕ ਕਿ ਸਾਡੇ ਪਿੰਡ ਦੇ ਵਿੱਚ ਵੀ ਇਹ ਗੱਲ ਕਹੀ ਜਾਂਦੀ ਆ, ਜੇ ਤੁਸੀਂ ਜੈਜੀ ਕਿਹਾ ਨਾ ਗਮਦੂਰ ਸਿੰਘ ਨਾਲ ਰਾਜੀਨਾਮਾ ਕਰੋਗੇ ਤਾਂ ਸਾਡੇ ਦਫ਼ਤਰ ਆ ਜਾਓ, ਗ੍ਰਾਂਟ ਮਿਲ ਜੂਗੀ, ਪਿੰਡ ਦਾ ਵਿਕਾਸ ਹੋਊਗੀ, ਜਾਂ ਨਹੀਂ ਤੁਹਾਡੇ ਪਿੰਡ ਦਾ ਵਿਕਾਸ ਨਹੀਂ ਹੋਣਾ। ਇਹ ਸਾਡੇ ਪਿੰਡ ਦੇ ਭੋਲੇ ਭਾਲੇ ਲੋਕਾਂ ਨੂੰ ਗੱਲ ਕਹਿ ਕੇ ਤੇ ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਕਿ ਜਿਹੜਾ ਅਮਨਦੀਪ ਕੌਰ ਸਰਪੰਚਨੀ ਨਾਲੋਂ ਜਿਹੜੀ ਗਰੀਬ ਪਰਿਵਾਰ ਦੀ ਸਰਪੰਚਨੀ ਬਣੀ ਆ ਵੀ ਉਹਦੇ ਨਾਲੋਂ ਲੋਕ ਟੁੱਟਣ, ਜਿਹੜੇ ਲੋਕਾਂ ਨੇ ਆਜ਼ਾਦ ਉਮੀਦਵਾਰ ਜਿਤਾਇਆ ਤੇ ਇਸੇ ਐਮਐਲਏ ਮੋਲਕ ਨੇ, ਇਸੇ ਗਮਦੂਰ ਸਿੰਘ ਪੱਪੂ ਗਿਆ ਨੇ ਜਿਹੜੇ ਆਪਣੇ ਬੰਦੇ ਖੜੇ ਕੀਤੇ ਸੀ ਤੇ ਉਹਨਾਂ ਨੂੰ ਜਿਹੜਾ ਸਕੂਲ ਦੇ ਬੈਕ ਸਾਈਡ ਦੀ ਆਉਣਾ ਪਿਆ। ਇਹ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜਾ ਕਹਿੰਦੇ ਕਿ ਲੋਕਤੰਤਰ ਆ ਉਹਦਾ ਘਾਣ ਕੀਤਾ ਜਾ ਰਿਹਾ। ਇਹ ਐਮਐਲਏ ਮੋਲਕ ਆ ਜਿਹੜਾ ਆਪਦੇ ਆਪ ਨੂੰ ਜਿਹੜਾ ਬਹੁਤ ਵੱਡਾ ਸਮਝਦਾ ਤੇ ਇਹਨਾਂ ਲੋਕਾਂ ਧਨਾੜ ਲੋਕ ਆ ਜਿਹੜੇ ਸ਼ੈਲਰ ਮਾਲਕ ਆ ਗਮਦੂਰ ਸਿੰਘ ਪੱਪੂ ਤੇ ਜਿਹੜਾ ਹਰਵਿੰਦਰ ਸਿੰਘ ਜੈਜੀ, ਇਹ ਪਿੰਡ ਦੇ ਵਿੱਚ ਦੋ ਹੀ ਬੰਦੇ ਆ ਤੇ ਹੋਰ ਇਹਨੇ ਨਾਲ ਇੱਕ ਦੋ ਬੰਦੇ ਹੋਰ ਰਲਾਏ ਹੋਏ ਆ ਤੇ ਉਹਨਾਂ ਦੇ ਵੀ ਅਸੀਂ ਨਾਮ ਲਏ ਆ। ਪਰ ਇਹ ਗੱਲ ਤੁਹਾਨੂੰ ਦੱਸ ਦਿੰਦੇ ਆ ਕਿ ਐਮਐਲਏ ਮੋਲਕ ਦੇ ਜਿਹੜਾ ਮਨ ਦੇ ਵਿੱਚ ਭੁਲੇਖਾ ਉਹ ਕੱਢ ਦੇਵੇ, ਚਾਹੇ ਸਾਡੇ ਘਰੇ ਰੋਟੀ ਪੱਕੇ ਨਾ ਪੱਕੇ, ਪਰ ਅਸੀਂ ਇਹ ਗੱਲ ਲੋਕਾਂ ਤੱਕ ਲੈ ਕੇ ਜ਼ਰੂਰ ਜਾਵਾਂਗੇ, ਪੂਰੇ ਪੰਜਾਬ ਨੂੰ, ਪੂਰੇ ਇੰਡੀਆ ਤੱਕ ਲੈ ਕੇ ਜਾਵਾਂਗੇ। ਜੇ ਕਿਤੇ ਅਮੋਲਕ ਸੋਚਦਾ ਹੋਵੇ ਕਿ ਅਸੀਂ ਇਹਨਾਂ ਨਾਲ ਐਸ ਤੱਕਾ ਨਾਲ ਮੈਂਟਲੀ ਹਰਾਸਮੈਂਟ ਕਰਕੇ ਇਹਨਾਂ ਨੂੰ ਅਸੀਂ ਕਿਤੇ ਨਾ ਕਿਤੇ ਹਰਾ ਲਾਂਗੇ, ਪਰ ਇਹ ਗੱਲ ਭੁੱਲ ਜੇ, ਕਿਉਂਕਿ ਇੰਡੀਆ ਦੇ ਲੋਕ, ਪੂਰੇ ਪੰਜਾਬ ਦੇ ਲੋਕ ਇਸ ਮੁੱਦੇ ਨੂੰ ਦੇਖਦੇ ਆ ਪੰਜ ਫਰਵਰੀ ਘਟਨਾ ਵਾਲੀ ਨੂੰ, ਤੇ ਆਹ ਦਿਨ ਦੇਖਣ ਨੂੰ ਲੋਕ ਤਰਸ ਰਹੇ ਸੀ ਕਿ ਪਿੰਡ ਚੰਦਭਾਨ ਦੇ ਮਸਲੇ ਦਾ ਕੀ ਬਣਿਆ। ਉਹ ਅਸੀਂ ਲੋਕਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਭਰਾਵੋ ਜ਼ਰੂਰ ਸਾਥ ਦਿਓ ਸਾਡਾ, ਤੇ ਅਸੀਂ ਫੇਰ ਦੁਬਾਰੇ ਅਸੀਂ ਤੁਹਾਡੀਆਂ ਨਜ਼ਰਾਂ ਦੇ ਵਿੱਚ ਆਏ ਆ, ਇਸ ਮੁੱਦੇ ਨੂੰ ਲੈ ਕੇ ਆਏ ਆ, ਤੇ ਤੁਸੀਂ ਸਾਡਾ ਸਾਥ ਦਿਓ। ਗਰੀਬ ਲੋਕਾਂ ਦੇ ਨਾਲ ਕਿਵੇਂ ਅਤਿਆਚਾਰ ਕਰਦੇ ਆ ਧਨਾੜ ਲੋਕਾਂ ਤੋਂ, ਜਿਹੜੇ ਐਸੀ ਆਪਣੇ ਆਪ ਨੂੰ ਕਹਾਉਣ ਵਾਲੇ ਐਮਐਲਏ ਮੋਲਕ ਵਰਗੇ, ਕਹਿਣ ਨੂੰ ਤਾਂ ਇਹ ਐਸੀ ਨਾਮ ਦੇ ਆ, ਪਰ ਧਨਾੜ ਲੋਕਾਂ ਤੋਂ, ਉਹਨਾਂ ਲੋਕਾਂ ਤੋਂ ਜਿਹੜਾ ਆਮ ਲੋਕਾਂ ਤੇ ਤਸੱਦਦ ਕਰਵਾਉਂਦੇ ਆ, ਜਿਹੜੇ ਕਿ ਕਿਸਾਨਾਂ ਦੀ ਵੀ ਲੁੱਟ ਕਰਦੇ ਆ ਤੇ ਮਜ਼ਦੂਰਾਂ ਦੀ ਵੀ ਲੁੱਟ ਕਰਦੇ ਆ ਜੀ।
ਹੂੰ ਬਈ ਹੁਣ ਅੱਗੇ ਕੀ ਐਕਸ਼ਨ ਹੋਊਗਾ, ਕਿਉਂਕਿ ਹੁਣ ਮੀਟਿੰਗ ਤੋਂ ਬਾਅਦ ਸਾਹਮਣੇ ਆਊਗਾ ਪ- ਪ੍ਰਬੰਧਕ ਲੱਗਦਾ ਜਾਂਦਾ ਜੀ।
ਬਾਈ ਜੀ, ਪ੍ਰਬੰਧਕ ਕਿਸੇ ਕੋਲ ਲੱਗ ਵੀ ਨਹੀਂ ਸਕਦਾ ਜੀ, ਲੱਗ ਹੀ ਨਹੀਂ ਸਕਦਾ।
ਹੂੰ
ਜੋ ਪੰਚਾਇਤੀ ਐਕਟ ਨੇ, ਜੋ ਰੂਲ ਰੈਗੂਲੇਸ਼ਨ ਆ, ਜੋ ਐਕਟ ਦੇ ਅਧੀਨ ਦੀ ਗੱਲ ਕੀਤੀ ਜਾਵੇ, ਪ੍ਰਬੰਧਕ ਕਿਸੇ ਕੋਲ ਵੀ ਨਹੀਂ ਲੱਗ ਸਕਦਾ ਜੀ।
ਹੂੰ ਹੁਣ ਅੱਗੇ ਕੀ ਐਕਸ਼ਨ ਹੋਊਗਾ ਜੇ ਪ੍ਰਬੰਧਕ ਲੱਗਦਾ?
ਅੱਗੇ ਅਸੀਂ ਦੋਨੇ ਜੀ ਬੈਠਾਂਗੇ, ਭੁੱਖ ਹੜਤਾਲ ਤੇ ਬੈਠਾਂਗੇ, ਮਰਨ ਵਰਤ ਤੇ ਬੈਠਾਂਗੇ। ਪੂਰੇ ਪੰਜਾਬ ਦੇ ਲੋਕ ਸਾਡੇ ਲਈ ਪਹਿਲਾਂ ਵੀ ਆਏ ਸੀ, ਹੁਣ ਵੀ ਆਉਣਗੇ। ਅਸੀਂ ਆਸ ਕਰਦੇ ਹਾਂ ਪੂਰੇ ਪੰਜਾਬ ਦੇ ਲੋਕਾਂ ਨੂੰ, ਪੂਰੇ ਇੰਡੀਆ ਦੇ ਲੋਕਾਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਆ ਜਿਹੜੇ ਇਹ ਲੋਕਤੰਤਰ ਦਾ ਘਾਣ ਕਰਨ ਲੱਗਿਆ ਹੋਇਆ ਐਮਐਲਏ ਮੋਲਕ ਹੈ ਜਿਹੜਾ, ਉਹ ਲੋਕਤੰਤਰ ਦਾ ਘਾਣ ਕਰਨ ਲੱਗਿਆ ਹੋਇਆ। ਇਹਨਾਂ ਜੇਕਰ ਗੱਲ ਕੀਤੀ ਜਾਵੇ ਗਮਦੂਰ ਸਿੰਘ ਪੱਪੂ ਔਰ ਹਰਵਿੰਦਰ ਸਿੰਘ ਜੈਜੀ ਹੋਰਾਂ ਦੇ ਨਾਲ, ਤੇ ਇਹਨਾਂ ਲੋਕਾਂ ਨੂੰ ਜ਼ਰੂਰ ਪੁੱਛਿਆ ਜਾਵੇ, ਕਿਉਂਕਿ ਇਹਨਾਂ ਲੋਕਾਂ ਨੇ ਜ਼ਰੂਰ ਵੋਟਾਂ ਪਾ ਕੇ ਜਿਹੜਾ ਸਾਨੂੰ ਜਿਤਾਇਆ ਹੋਇਆ ਸੀ ਮੇਰੀ ਪਤਨੀ ਨੂੰ। ਔਰ ਮੈਂ ਪ੍ਰੈਸ ਮੀਡੀਆ ਤੋਂ, ਨਿਰਪੱਖ ਟੂਡੇ ਪੰਜਾਬ ਚੈਨਲ ਤੋਂ ਪਹਿਲਾਂ ਵੀ ਲੋਕ ਸੇਵਾ ਕਰਦੇ ਰਹੇ ਹਾਂ, ਅਸੀਂ ਕਰਾਂਗੇ। ਜਿਹੜਾ ਅਮੋਲਕ ਐਮਐਲਏ ਮੋਲਕ ਦੇ ਧੌਣ ਦੇ ਵਿੱਚ ਕਿੱਲਾ ਫਸਿਆ ਹੋਇਆ ਕਿ ਕਿਤੇ ਕੁਲਦੀਪ ਨੂੰ ਅਸੀਂ ਚੁੱਪ ਕਰਾ ਲਿਆ, ਇਹ ਚੁੱਪ ਨਹੀਂ ਕੀਤਾ ਸੀ। ਤੁਹਾਡੀ ਜਿਹੜੀ ਤਸੱਦਦ ਦਾ ਜਿਹੜਾ ਤੁਸੀਂ ਰਜੇਸ਼ ਕੁਮਾਰ ਨੂੰ ਕਹਿ ਕੇ ਕਰਵਾਇਆ ਗਿਆ ਸੀ, ਉਹਦੀ ਬਦੌਲਤ ਅਸੀਂ ਜਿਹੜਾ ਆਪਣੇ ਆਪ ਨੂੰ ਲੋਕਾਂ ਦੇ ਸਾਹਮਣੇ ਨਹੀਂ ਲੈ ਕੇ ਆਂਦਾ ਸੀ। ਕਿਉਂ? ਕਿਉਂਕਿ ਮੈਂ ਐਦੂ ਪਹਿਲਾਂ ਬਿਮਾਰ ਸੀ, ਬਿਮਾਰ ਹੋਣੇ ਕਰਕੇ ਹੀ ਅਸੀਂ ਨਹੀਂ ਆਏ ਸੀ, ਤਾਂ ਹੁਣ ਅਸੀਂ ਲੋਕਾਂ ਦੇ ਵਿੱਚ ਵਿਚਰਾਂਗੇ।
ਜੀ ਜੀ ਸ਼ੁਕਰੀਆ ਬਾਈ।
ਜੀ,
ਤਾਂ ਕੱਲ ਨੂੰ ਜਿਹੜੀ ਮੀਟਿੰਗ ਹੈ, ਕੱਲ ਤੋਂ ਬਾਅਦ ਵੇਖਦੇ ਹਾਂ ਇਸ ਮਸਲੇ ਦਾ ਕੀ ਬਣਦਾ, ਕਿਉਂਕਿ ਲਗਾਤਾਰ ਚੰਦਭਾਨ ਦਾ ਮਾਮਲਾ ਸੁਰਖੀਆਂ ਦੇ ਵਿੱਚ ਹੈ। ਮਾਤਾ, ਕੀ ਕਹੋਗੇ ਤੁਸੀਂ ਇਸ ਗੱਲ ਬਾਰੇ, ਕੀ ਕਹੋਗੇ?
ਕਹਿਣਾ ਚਾਹੁੰਦੇ ਆ ਜੀ, ਗਮਦੂਰ ਨੇ ਪਹਿਲਾਂ ਤਾਂ ਸਾਡੇ ਮਜ਼ਦੂਰਾਂ ਨੂੰ ਕੁੱਟ-ਕੁੱਟ ਕੇ ਬੁਰਾ ਹਾਲ ਕੀਤਾ, ਉਹਨੇ ਆਪਦਾ ਪੈਸੇ ਦਾ ਹਕਾਰ ਦਿਖਾਇਆ। ਹੁਣ ਉਹ ਜਿਹੜੇ ਹੋਰਾਂ ਨੂੰ ਰਵਾ ਰਿਹਾ, ਪਹਿਲਾਂ ਤਾਂ ਆਪਦੀ ਕੁਰਕਰੀ ਕਰਾ ਲਈ, ਹੁਣ ਉਹਨਾਂ ਦੀ ਵੀ ਕਰਾਉਣਾ ਚਾਹੁੰਦਾ।
ਹੂੰ
ਸਾਡੇ ਭਾ ਦਾ ਤਾਂ ਫਿਰ ਉਹ ਵੀ ਗੁੰਡੇ ਹੋ ਜਾਣਗੇ ਜਿਹੜੇ ਉਹਦੇ ਨਾਲ ਰਲ ਜਾਣਗੇ।
ਹੂੰ ਜੀ ਜੀ। ਤਾਂ ਮਾਤਾ, ਜਦੋਂ ਇਹਨਾਂ ਨੂੰ ਜਿਤਾਇਆ ਸੀ ਸਰਪੰਚ, ਮਨ ਚ ਕੀ ਕੀ ਸੀ ਵੀ ਕੀ ਕੀ ਕਰੋਗੇ ਜਾਂ ਕੀ ਕੀ ਕਰਵਾਉਂਗੇ ਆਪਦੇ?
ਸਾਡੀਆਂ ਤਾਂ ਬਹੁਤ ਤਮੰਨਾ ਜੀ, ਬਹੁਤ ਤਮੰਨਾ ਜੀ ਸਾਡੀਆਂ ਵੀ ਸਾਡਾ ਗਰੀਬ ਬੱਚਾ ਉੱਠਿਆ ਸਰਪੰਚ, ਪੜ੍ਹਿਆ ਲਿਖਿਆ, ਤੇ ਹੁਣ ਇਹਨੂੰ ਥੱਲੇ ਬਿਠਾਉਣ ਦੀ ਕੋਸ਼ਿਸ਼ ਕਰ ਰਹੇ ਆ ਜੀ।
ਹੂੰ
ਅਸੀਂ ਥੱਲੇ ਬੈਠਣ ਨਹੀਂ ਦੇਣਾ ਚਾਹੁੰਦੇ, ਸਰਪੰਚ ਹੀ ਬਣਾ ਕੇ ਰੱਖਾਂਗੇ।
ਇਹ ਲਾਉਂਦੇ ਅੱਛਾ, ਇਹ ਇਹ ਪ੍ਰਬੰਧਕ ਕਾਹਤੋਂ ਲਾਉਂਦੇ ਆ, ਉਹਦੇ ਪਿੱਛੇ ਕੀ ਕਾਰਨ ਹੈ? ਸਰਪੰਚੀ ਇਹਨਾਂ ਦੇ ਘਰੋਂ ਜਾਂਦੀ ਕਿਉਂ ਲੱਗਦੀ ਹੈ ਤੁਹਾਨੂੰ?
ਜਾਂਦੀ ਲੱਗਦੀ ਹੈ ਜੀ, ਉਹ ਅਮੀਰ ਆ, ਅਸੀਂ ਗਰੀਬ ਆ, ਆਹੀ ਹਾਲ ਆ ਜੀ, ਹੋਰ ਕੁਛ ਨਹੀਂ
ਜੀ। ਤਾਂ ਲਗਾਤਾਰ ਜਿਹੜੇ ਲੋਕਾਂ ਨੇ ਮਾਨ ਦੇ ਨਾਲ ਚੁਣਿਆ, ਤਾਂ ਮਾਤਾ ਕੀ ਕੀ ਕਹੋਗੇ ਤੁਸੀਂ? ਕਿਉਂਕਿ ਇੱਕ ਪਾਸੇ ਸਰਪੰਚ ਦੱਸ ਰਹੇ ਆ ਵੀ ਪ੍ਰਬੰਧਕ ਲੱਗਣਾ, ਇੱਕ ਪਾਸੇ ਤੁਸੀਂ ਚਾਵਾਂ ਦੇ ਨਾਲ ਸਰਪੰਚ ਚੁਣਿਆ ਸੀ, ਕੀ ਲੱਗਦਾ ਫਿਰ ਕੀ ਹੋਣਾ ਚਾਹੀਦਾ?
ਜਿਹੜੀ ਇਹ ਬੀਬੀ ਅਮਨਦੀਪ ਕੌਰ ਸਰਪੰਚ ਆ, ਕਿ ਇਹਨੂੰ ਅੱਠ ਨੌ ਵੋਟ ਪਾਈ ਆ, ਅੱਠ ਨੌ ਸੌ ਵੋਟ ਤੇ ਇਹ ਜਿੱਤੀ ਹੋਈ ਆ। ਕੋਈ ਇਹ ਮਾੜੀ ਧੀੜੀ ਗੱਲ ਨਹੀਂ ਗੀ ਵੀ ਇਹ ਸਰਪੰਚ ਇਹ ਖਾਰਜ ਹੋ ਜਾਊਗਾ। ਪੰਜ ਸਰਪੰਚ ਹਾਰ ਕੇ ਛੇਵਾਂ ਸਰਪੰਚ ਜਿੱਤਿਆ ਹੋਇਆ, ਵੋਟਾਂ ਨਾਲ ਜਿੱਤਿਆ। ਇਹ ਕੋਈ ਐ ਨਹੀਂਗਾ ਵੀ ਇਹ ਊਂ ਹੀ ਚੱਕ ਕੇ ਸਰਪੰਚ ਬਣਾਤਾ। ਇਹ ਨਾ ਤਾਂ ਅਸੀਂ ਅੱਜ ਪ੍ਰਬੰਧਕ ਲਾਉਣ ਦੀਗੇ ਤੇ ਨਾ ਹੀ ਇਹ ਲੱਗੇ। ਇਦੋਂ ਪਹਿਲਾਂ ਨਾ ਲਾਇਆ, ਜਦੋਂ ਜ਼ਿਮੀਂਦਾਰ ਭਰਾ ਸਰਪੰਚ ਸੀ ਉਦੋਂ ਨਹੀਂ ਲੜਾਈਆਂ ਹੋਈਆਂ ਸਰਪੰਚੀ ਦੇ ਵਿੱਚ? ਉਦੋਂ ਵੀ ਤਾਂ ਹੋਈਆਂ ਹੀ ਸੀ ਨਾ, ਉਦੋਂ ਨਹੀਂ ਧਰਨੇ ਲੱਗੇ ਸੀ?
ਹੂੰ
ਉਦੋਂ ਵੀ ਧਰਨੇ ਤਾਂ ਲੱਗੇ ਹੀ ਸੀ। ਸਾਡੇ ਡਿੰਪੀ ਸਿੰਘ ਮਾਰੇ ਸੀ, ਅਸੀਂ ਪੁਲਾਂ ਤੇ ਖੁਦ ਧਰਨਾ ਲਾਇਆ ਸੀ, ਉਦੋਂ ਨਹੀਂ ਪ੍ਰਬੰਧਕ ਲਾਇਆ, ਉਦੋਂ ਅਸੀਂ ਵੜਨ ਨਹੀਂ ਦਿੱਤਾ ਕਿਸੇ ਨੂੰ ਪਿੰਡ ਦੇ ਵਿੱਚ।
ਅੱਛਾ।
ਤੇ ਅੱਜ ਹੁਣ ਸਾਡੇ ਗਰੀਬਾਂ ਦੇ ਘਰਾਂ 'ਚ ਸਰਪੰਚੀ ਆ ਗਈ। ਸਾਡੀ ਅਮਨਦੀਪ ਕੌਰ ਬੀਬਾ ਗਰੀਬ ਘਰ ਦੀ ਧੀ, ਗਰੀਬ ਘਰ ਦੀ ਨੂੰਹ, ਉਹ ਸਰਪੰਚ ਚੁਣੀ ਹੋਈ ਆ, ਤੇ ਅੱਜ ਇਹਨਾਂ ਲੋਕਾਂ ਨੂੰ ਚੰਗੀ ਨਹੀਂ ਲੱਗਦੀ।
ਕਾਰਨ ਕੀ, ਕਾਰਨ ਕੀ ਹੈ ਇਸ ਗੱਲ
ਕਾਰਨ ਕੀ ਇਹ ਸਰਕਾਰ ਦੇ ਸਾਰੇ ਕੰਮ ਆ ਜੀ, ਜੋ ਕਿ ਅਨਮੋਲਕ ਆ, ਅਨਮੋਲਕ ਹੈਗਾ ਵੇਖ ਲਓ ਤੁਸੀਂ ਭਗਵੰਤ ਮਾਨ ਦਾ ਹਨਾ ਸਿਰੀ ਲੱਗਿਆ ਹੋਇਆਗਾ। ਕਿੱਥੇ ਤਾਂ ਭਗਵੰਤ ਮਾਨ ਇਹਨਾਂ ਬੀਬੀਆਂ ਬਾਰੇ ਕੀ ਸੋਚਦਾ ਸੀ ਤੇ ਕਿੱਥੇ ਅੱਜ ਉਹੀ ਵੇਖ ਲਓ। ਖੁਦ ਸਾਡੀ ਵੀ ਵੋਟਾਂ ਦੀ ਕੀਮਤ ਆ ਕੋਈ ਐ ਥੋੜਾ ਵੀ ਇਕੱਲੇ ਭਰਾ ਵੋਟਾਂ ਪਾਉਂਦੇ ਹੁੰਦੇ ਆ ਭਗਵੰਤ ਮਾਨ ਵਰਗਿਆਂ ਨੂੰ।
ਅਸੀਂ ਵੀ ਤਾਂ ਵੋਟਾਂ ਪਾਈਆਂ ਹੀ ਆ ਅਨਮੋਲਕ ਵਰਗਿਆਂ ਨੂੰ।
ਬੀਬੀਆਂ ਨੇ ਸਰਕਾਰ ਲੈ ਕੇ ਆਂਦੀ ਆ।
ਹਾਂ, ਆਹ ਵੇਖ ਲਓ, ਬੀਬੀਆਂ ਨੂੰ ਦਿੰਦਾਗਾ ਬਹੁਤ ਇਹ ਸ਼ਾਬਾਸ਼ ਏ ਜਿਹੜੀ ਸਰਕਾਰ ਲਿਆਂਦੀ ਆ।
ਉਹ ਉਹ ਤਾਂ ਕਹਿੰਦੇ ਜਿਹੜੀਆਂ ਸਰਪੰਚਣੀਆਂ ਚੰਗਾ ਕੰਮ ਕਰਦੀਆਂ ਉਹਨਾਂ ਨੂੰ ਤੀਰਥ ਯਾਤਰਾ ਕਰਾਉਣੀ ਆ, ਮਾਨ ਸਾਹਿਬ ਕਹਿੰਦੇ।
ਆਹ ਦੇਖ ਲਓ ਸਾਡੀ ਬੀਬੀ ਅਮਨਦੀਪ ਕੌਰ ਸਰਪੰਚ ਜਿਹੜਾ ਯਾਤਰਾ ਕਰਵਾਈ ਜਾਂਦਾਗਾ, ਸਾਰਾ ਤਾਂ ਇਹਦਾ ਪਿੰਡ ਕਟਵਾਤਾਗਾ ਹੈ ਭਗਵੰਤ ਮਾਨ ਨੇ, ਤੇ ਹੁਣ ਦੇਖ ਲਓ ਸਰਪੰਚੀ ਖੋਹਣ ਨੂੰ ਹੋਇਆ ਫਿਰਦਾਗਾ। ਅਸੀਂ ਨਾ ਤਾਂ ਅੱਜ ਸਰਪੰਚੀ ਖੋਹਣ ਦੀਗੇ, ਨਾ ਕੱਲ, ਮਰਨਾ ਮਨਜ਼ੂਰ ਆ, ਨਾ ਅਸੀਂ ਪ੍ਰਬੰਧਕ ਲਾਉਣ ਦੀਗੇ ਤੇ ਨਾ ਹੀ ਲੱਗੇ। ਜਾਂ ਤਾਂ ਪਹਿਲਾਂ ਹੀ ਪ੍ਰਬੰਧਕ ਲੱਗਦੇ ਸਾਥੋਂ ਪਹਿਲਾਂ ਗਰੀਬਾਂ ਤੋਂ ਪਹਿਲਾਂ।
ਜੀ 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 ਤਾਂ ਮਾਤਾ ਕ- ਕਾਰਨ ਕੀ ਸਮਝਦੇ ਹੋ, ਉਹਦੇ ਪਿੱਛੇ ਕੀ ਕਾਰਨ ਹੈ? ਕਿਉਂਕਿ ਜਦੋਂ ਐਮਐਲਏ ਸਾਹਿਬ ਨੂੰ ਪੁੱਛਿਆ ਜਾਂਦਾ, ਉਹ ਕਹਿੰਦੇ ਭਾਈ ਮੇਰਾ ਕੋਈ ਰੋਲ ਹੀ ਨਹੀਂ, ਮੈਂ ਗਮਦੂਰ ਸਿੰਘ ਤੋਂ ਕੀ ਲੈਣਾ, ਗੰ- ਗਮਦੂਰ ਸਿੰਘ ਕਾਂਗਰਸ ਦਾ, ਮੈਂ ਆਮ ਆਦਮੀ ਪਾਰਟੀ ਦਾ।
ਇਹ ਵੀਰ ਜੀ ਸਾਰਾ ਕਾਰਨ ਹੀ ਅਨਮੋਲਕ ਦਾ, ਅਨਮੋਲਕ ਦੀ ਸ਼ਹਿ ਤੇ ਪੱਪੂ ਤੇ ਜੱਜੀ ਚੱਲ ਰਹੇ ਆ। ਉਹਨਾਂ ਨੂੰ ਉਹਨਾਂ ਦੀ ਤੈਨੂੰ ਪਤਾ ਸ਼ੈਲਰ ਚੱਲਦੇ ਆ। ਅਸੀਂ ਗਰੀਬ ਆ, ਦਿਹਾੜੀਦਾਰ ਬੰਦੇ ਆ। ਅਸੀਂ ਆਪਦੀ ਹਿੱਕ ਦੀ ਜ਼ੋਰ ਤੇ ਸਾਡਾ ਸਰਪੰਚ ਬਣਾਇਆ ਤੇ ਹਿੱਕ ਦੀ ਜ਼ੋਰ ਤੇ ਹੀ ਰੱਖਣਾ। ਜਿੰਨਾ ਮਰਜ਼ੀ ਪੱਪੂ ਜ਼ੋਰ ਲਾ ਲੇ, ਜੱਜੀ ਲਾ ਲੇ ਤੇ ਉਹ ਲਾ ਲੈਣ। ਅਸੀਂ ਜੇ ਸਾਡਾ ਸਰਪੰਚ ਤਾਂ ਸਾਡਾ ਹੀ ਰਹੂਗਾ, ਨਾ ਤਾਂ ਅਸੀਂ ਪ੍ਰਬੰਧਕ ਲੱਗਣ ਲੱਗੇ ਤੇ ਨਾ ਅਸੀਂ ਆਪਦਾ ਸਰਪੰਚ ਉਹ ਕਰੀਏ।
ਜੀ।
ਅਮਨਦੀਪ ਸਰਪੰਚ ਹੀ ਰਹੂਗਾ ਸਾਡਾ।
ਜੀ। ਹੁਣ ਇਸ ਮਸਲੇ ਦੇ ਵਿੱਚ ਕੀ ਬਣਦਾ ਹੈ ਜਾਂ ਕੀ ਬਣੂਗਾ, ਹੁਣ ਇਹ ਤਾਂ ਕਈ ਸਵਾਲ ਖੜੇ ਹੋਣਗੇ। ਬਾਈ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਐਮਐਲਏ ਕਿਉਂਕਿ ਐਮਐਲਏ ਸਾਹਿਬ ਤਾਂ ਵਾਰ-ਵਾਰ ਕਹਿੰਦੇ ਆ ਵੀ ਭਾਈ ਮੇਰਾ ਇਸ ਮਸਲੇ ਨਾਲ ਕੋਈ ਲਿੰਕ ਨਹੀਂ, ਮੈਂ ਗਮਦੂਰ ਤੋਂ ਕੁਝ ਨਹੀਂ ਲੈਣਾ, ਮੈਂ ਜੱਜੀ ਤੋਂ ਕੁਝ ਨਹੀਂ ਲੈਣਾ, ਉਹ ਕਾਂਗਰਸ ਦੇ ਬੰਦੇ ਆ, ਮੈਂ ਆਮ ਆਦਮੀ ਪਾਰਟੀ ਦਾ ਬੰਦਾ।
ਅਸੀਂ ਤਾਂ ਐ ਚਾਹੁੰਦੇ ਵੀ ਜਿਹੜੇ ਹਿਸਾਬ ਨਾਲ ਪੰਚਾਇਤਾਂ ਬਣੀਆਂ ਜੀ, ਜਿਹੜੇ ਹਿਸਾਬ ਨਾਲ ਗਵਰਨਮੈਂਟ ਨੇ ਅਹੁਦਾ ਦਿੱਤਾ, ਕਿਸੇ ਨੂੰ ਮੈਂਬਰੀ ਦਾ ਦਿੱਤਾ, ਕਿਸੇ ਨੂੰ ਸਰਪੰਚੀ ਦਾ ਦਿੱਤਾ, ਉਹ ਹਿਸਾਬ ਨਾਲ ਕੰਮ ਚੱਲਿਆ ਜਾਵੇ, ਪਿੰਡ 'ਚ ਹੁੱਲੜਬਾਜ਼ੀ ਨਾ ਹੋਵੇ।
ਹੂੰ
ਹੋਰ ਆਪਾਂ ਕੁਝ ਨਹੀਂ ਕਹਿ ਸਕਦੇ ਕਿ ਜਿਹੜਾ ਕੋਈ ਮਾੜਾ ਅਨਸਰ ਆ ਉਹਦੀ ਕੋਈ ਦੇਖਭਾਲ ਕੀਤੀ ਜਾਵੇ ਪਿੰਡ 'ਚ।
ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕਹਿਣਾ ਕਹਿਣਾ ਚਾਹੁੰਦੀ ਸਾਰ ਜਿਹੜੇ ਆ ਫਿਰਦੇ ਨਾ ਹਲਕੇ ਕੁੱਤੇ ਵਾਂਗੂ, ਕਿਸੇ ਦੀ ਰਿਸ਼ਤੇਦਾਰੀ ਤੇ ਨਹੀਂ ਜਾਣਦਾ ਉਹਨਾਂ ਦਾ ਹੱਕ, ਕਿਸੇ ਦੇ ਘਰੇ ਜਾਣ ਦਾ ਨਹੀਂ ਹੱਕ। ਮੇਰੀ ਨੂੰਹ ਮਾਨਸਾ ਬੈਠੀ ਆ, ਮੈਂਬਰ ਨਹੀਂ ਉਹ, ਉੱਥੇ ਉਹਨਾਂ ਦਾ ਕੀ ਜਾਣ ਦਾ ਹੱਕ?
ਅੱਛਾ।
ਉੱਥੇ ਜਾਂਦੇ ਕਿਤੇ ਕਹਿੰਦੇ ਤ- ਤਿੰਨ ਲੱਖ ਰੁਪਈਆ ਲੈ ਲਾ, ਕਿਤੇ ਕਹਿੰਦੇ ਚਾਰ ਲੱਖ ਲੈ ਲਾ।
ਅੱਛਾ, ਤੁ- ਅ- ਤੁਹਾਡੀ ਨੌ ਮੈਂਬਰ ਦੀ ਆ?
ਮੈਂਬਰ ਨਹੀਂ ਆ।
ਅੱਛਾ, ਤੇ
ਉਹ ਮਾਨਸਾ ਉਹਨਾਂ ਦੇ ਢੱਲ ਮੈਸਾ ਘਰੇ ਤੇ ਉੱਥੇ ਜਾਂਦੇ ਆ ਗੱਡੀਆਂ ਲੈ ਕੇ ਉਹ।
ਕੌਣ ਜਾਂਦਾ ਉੱਥੇ ਗੱਡੀਆਂ ਲੈ ਕੇ?
ਉੱਥੇ ਗਮਦੂਰ ਕੇ ਜਾਂਦੇ, ਗਮਦੂਰ ਵਿਹੜੇ ਵਾਲਾ ਗਮਦੂਰ ਜਾਂਦਾ, ਭੰਗਾ ਜਾਂਦਾ, ਇਹ ਜ਼ਿਮੀਦਾਰ ਗਮਦੂਰ ਜਾਂਦਾ, ਪੱਪੂ ਗਮਦੂਰ, ਹੋਰ ਆ ਤਿੰਨ ਚਾਰ ਵਿਹੜੇ ਚੋਂ ਬੰਦੇ ਉਹ ਗਏ ਜਾਂਦੇ ਆ।
ਮਾਤਾ, ਉਹਨਾਂ ਦਾ ਜਾ- ਉਹਨਾਂ ਦਾ ਜਾਣ ਦਾ ਕੀ ਕਾਰਨ ਹੈ?
ਉਹਨਾਂ ਦਾ ਜਾਣ ਦਾ ਕੰਮ ਆ ਵੀ ਤੈਨੂੰ ਪੈਸੇ ਦਿੰਨੇ ਆ ਵੀ ਸਾਡੇ ਨਹੀਂ ਹੋ।
ਅੱਛਾ।
ਗਲਤ ਸਾਈਨ ਕਰ ਸਰਪੰਚਾਂ ਨੇ, ਅਸੀਂ ਕਾਹਤੋਂ ਗਲਤ ਕਰਾਂਗੇ?
ਹੂੰ
ਚੱਲ ਉੱਥੇ ਬੈਠੀ ਅਸੀਂ ਕਰਨ ਦੇਵਾਂਗੇ, ਅਸੀਂ ਮੁੱਢ ਬੈਠੇ ਆ।
ਅੱਛਾ।
ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਉਹਨਾਂ ਨਹੀਂ ਸਾਈਨ ਨਹੀਂ ਹੁੰਦੇ।
ਹੂੰ
ਕਿੰਨਾ ਪੈਸਾ ਕਹਿ ਲਓ, ਪੈਸੇ ਨੂੰ ਅਸੀਂ ਕੀ ਕਰਨਾ? ਸਾਡੀ ਇੱਜ਼ਤ ਨਹੀਂ। ਜਦੋਂ ਸਾਡੀਆਂ ਬੁੜੀਆਂ ਫੜੀਆਂ ਗਈਆਂ ਤੇ ਬੰਦੇ ਫੜੇ ਗਏ, ਉਹ ਇੱਜ਼ਤ ਹੀ ਸੀ। ਉਹਦੇ ਤਾਂ ਕਿਸੇ ਨੇ ਸੋਚਿਆ ਨਾ, ਨਾ ਤਾਂ ਵਿਹੜੇ ਦੇ ਨੇ ਕੋਈ ਸੋਚਿਆ, ਨਾ ਜ਼ਿਮੀਂਦਾਰਾਂ ਨੇ ਸੋਚਿਆ।
ਹੂੰ
ਅੱਜ ਜਾਂਦੇ ਉੱਥੇ ਜਾਂਦੇ ਕਿਤੇ ਗੱਡੇ ਰੱਖ ਰੱਖ ਕੇ ਕੋਈ ਬੁੜੀਆਂ ਜਾਂਦੀਆਂ ਉੱਥੇ ਫੋਨਾਂ ਤੇ ਗੱਲਾਂ ਕਰਦੀਆਂ। ਮੈਂ ਤਾਂ ਹੁਣ ਕਿਸੇ ਦਾ ਕਿੱਥੋਂ ਤੱਕਰ ਮੇਰਾ ਬੋਲ ਜਾਵੜੇ। ਮੈਂ ਕਹਿੰਨੀ ਆ ਮੈਂ ਮੈਂ ਸਰੋ ਸੋਹਣੀ ਦੀ ਮੰਮੀ ਬੋਲੀ ਜਾਂਦੀ ਆ ਮੈਂਬਰ ਦੀ ਵੀ ਮੇਰੀ ਨੂੰਹ ਕੋਲੇ ਕਿਸੇ ਦਾ ਮਾਤਮ ਨਹੀਂ ਜਾਂਦਾ, ਨੂੰਹ ਮੇਰੀ ਰਹੂਗੀ।
ਜੀ।
ਭਲਾ ਛੇ ਮਹੀਨੇ ਬੈਠੀ ਰਵੇ, ਹਾਂ ਜਿੱਦੇ ਲੋੜ ਹੁੰਦੀ ਆ, ਅਸੀਂ ਸਾਦੇ ਉਹਨੂੰ ਆਉਂਦੀ ਆ ਉਹ।
ਜੀ, ਸ਼ੁਕਰੀਆ ਜੀ।